ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਅੱਜ ਰਾਜਨ ਦੇ ਘਰ ਵਿਆਹ ਤੋਂ 5 ਸਾਲ ਬਾਅਦ ਇੱਕ ਬੱਚੇ ਨੇ ਜਨਮ ਲੈਣਾ ਸੀ। ਚਾਰੇ ਪਾਸੇ ਖੁਸ਼ੀ ਦਾ ਮਾਹੌਲ ਸੀ, ਪਰ ਇਹ ਕੀ, ਜਦੋਂ ਬੱਚਾ ਹੋਇਆ ਤੇ ਦਾਈ ਨੇ ਆ ਕੇ ਦੱਸਿਆ ਤਾਂ ਹਰ ਪਾਸੇ ਇੱਕ ਅਜੀਬ ਚੁੱਪ ਫੈਲ ਗਈ। ਇਸ ਬੱਚੇ ਨੂੰ ਅਸੀਂ ਨਹੀਂ ਰੱਖ ਸਕਦੇ, ਸਾਡੀ ਇੱਜ਼ਤ ਰੁਲ ਜਾਊ, ਰਾਜਨ ਨੇ ਆਪਣੀ ਰੋਂਦੀ ਕੁਰਲਾਉਂਦੀ ਬੀਵੀ ਨੂੰ ਕਿਹਾ। ਆਪ ਵੀ ਰਾਜਨ ਇਸੇ ਤਰ੍ਹਾਂ ਹੀ ਮਹਿਸੂਸ ਕਰ ਰਿਹਾ ਸੀ, ਜਿਵੇਂ ਕਿਸੇ ਨੇ ਉਸ ਦੀਆਂ ਖੁਸ਼ੀਆਂ ਦੀ ਗੰਢ ਬੰਨ੍ਹ ਪਾਣੀ ਵਿੱਚ ਤਾਰ ਦਿੱਤੀ ਹੋਵੇ। ਆਖਿਰ ਇਹ ਫੈਸਲਾ ਲਿਆ ਗਿਆ ਕਿ ਚੁੱਪ ਚਪੀਤੇ ਸਵੇਰੇ ਸਵੇਰੇ ਇਸ ਬੱਚੇ ਨੂੰ ਖੇਤਾਂ ਦੇ ਬਾਹਰ ਰੱਖ ਆਇਆ ਜਾਵੇਗਾ। ਰਾਜਨ ਦੀ ਬੀਵੀ ਦੀ ਕੁੱਖ ਵਿੱਚੋਂ ਚੀਖਾਂ ਨਿਕਲ ਰਹੀਆਂ ਸੀ। ਉਹ ਇੱਕ ਪਾਸੇ ਬੱਚੇ ਦਾ ਮਾਸੂਮ ਜਿਹਾ ਚਿਹਰਾ ਵੇਖੇ, ਦੂਜੇ ਪਾਸੇ ਰੱਬ ਨੂੰ ਕੋਸੇ ਕਿ ਇੰਨੇ ਸਾਲ ਬਾਅਦ ਹਰੀ ਹੋਈ ਉਸ ਦੀ ਕੁੱਖ ਵਿੱਚ ਰੱਬ ਨੇ ਦਿੱਤਾ ਵੀ ਤੇ ਕੀ। ਸਵੇਰ ਹੋਈ ਤਾਂ ਉਸ ਬੱਚੇ ਨੂੰ ਸੋਚ ਮੁਤਾਬਕ ਖੇਤਾਂ ਦੇ ਬਾਹਰ ਦਿਲ ਤੇ ਪੱਥਰ ਰੱਖ ਰਾਜਨ ਰੱਖ ਆਇਆ। ਥੋੜ੍ਹੇ ਸਮੇਂ ਬਾਅਦ ਇੱਕ ਕਿੰਨਰਾਂ ਦੀ ਟੋਲੀ ਕਿਸੇ ਦੇ ਘਰ ਬੱਚੇ ਦੇ ਜਸ਼ਨ ਮਨਾਉਣ ਲਈ ਜਾ ਰਹੀ ਸੀ। ਬੱਚੇ ਦੇ ਰੋਣ ਦੀ ਆਵਾਜ਼ ਸੁਣੀ ਤਾਂ ਟੋਲੀ ਦੀ ਪ੍ਰਧਾਨ ਰਾਧਾ ਨੇ ਜ਼ੋਰ ਦੀ ਤਾੜੀ ਮਾਰੀ ਤੇ ਟਾਂਗਾ ਰੋਕ ਲਿਆ। ਕੀ ਹੋਇਆ ਅੰਮਾ? ਟਾਂਗੇ ਵਾਲੇ ਨੇ ਤੇ ਨਾਲ ਬੈਠੀ ਕੁਸੁਮ ਨੇ ਪੁੱਛਿਆ। ਉਸ ਨੇ ਰੋਂਦੇ ਬੱਚੇ ਦੀ ਆਵਾਜ਼ ਦਾ ਦੱਸਿਆ ਤਾਂ ਸਭ ਭੱਜ ਕੇ ਉਸ ਵੱਲ ਗਏ। ਦੇਖਿਆ ਤਾਂ ਜਿੱਥੇ ਇੱਕ ਪਾਸੇ ਉਹਨਾਂ ਨੂੰ ਬੱਚੇ ਦੇ ਮਿਲਣ ਦੀ ਖੁਸ਼ੀ ਹੋਈ, ਉੱਥੇ ਉਹਨਾਂ ਸਭ ਦੇ ਬੱਚਿਆਂ ਦੀਆਂ ਚੀਖਾਂ ਵਿੱਚੋਂ ਉਹਨਾਂ ਦੀ ਕਹਾਣੀ ਇੱਕ ਰੀਲ ਵਾਂਗ ਚੱਲਦੀ ਨਜ਼ਰ ਆਈ ਤੇ ਜ਼ੋਰ-ਜ਼ੋਰ ਨਾਲ ਰੋਂਦਿਆਂ ਅੰਮਾ ਨੇ ਉਸ ਬੱਚੇ ਨੂੰ ਛਾਤੀ ਨਾਲ ਲਾ ਲਿਆ। ਜਸ਼ਨ ਤੇ ਜਾਣਾ ਰੱਦ ਕਰਕੇ ਮੁੜ ਆਪਣੀ ਹਵੇਲੀ ਵਿੱਚ ਗਏ ਅਤੇ ਉੱਥੇ ਬੈਠੀਆਂ ਹੋਰ ਵੀ ਰਾਧਾ, ਕਮਲਾ ਤੇ ਕਾਂਤਾ ਆਦਿ ਸਭ ਨੂੰ ਅੰਮਾ ਨੇ ਜ਼ੋਰ-ਜ਼ੋਰ ਨਾਲ ਤਾੜੀਆਂ ਮਾਰ ਤੇ ਆਵਾਜ਼ਾਂ ਮਾਰ ਇਕੱਠੀਆਂ ਕਰ ਲਈਆਂ। ਹੁਣ ਜਸ਼ਨ ਅੰਮਾ ਦੀ ਹਵੇਲੀ ਵਿੱਚ ਹੋਵੇਗਾ, ਅੰਮਾ ਨੇ ਜ਼ੋਰ-ਜ਼ੋਰ ਤਾੜੀਆਂ ਮਾਰਦੇ ਤੇ ਨੱਚਦੇ ਕਿਹਾ। ਖੂਬ ਧੂਮ-ਧਾਮ ਨਾਲ ਉਸ ਬੱਚੇ ਦਾ ਸਵਾਗਤ ਹੋਇਆ ਤੇ ਉਸ ਦਾ ਨਾਮਕਰਨ ਵੀ ਕੀਤਾ ਗਿਆ ਤੇ ਉਸ ਦਾ ਨਾਮ ਉਮੰਗ ਰੱਖਿਆ ਗਿਆ। ਉਸ ਬੱਚੇ ਨੂੰ ਪੜ੍ਹਾ ਲਿਖਾ ਕੇ ਵੱਡਾ ਕੀਤਾ ਗਿਆ। ਉਹ ਸਭ ਦੀ ਲਾਡਲੀ ਸੀ। ਉਸ ਨੂੰ ਅੰਮਾ ਦੀ ਹਵੇਲੀ ਵਿੱਚ ਰੱਜ ਕੇ ਪਿਆਰ ਮਿਲਿਆ, ਜਿਸ ਤੋਂ ਉਹ ਪਹਿਲੇ ਦਿਨ ਹੀ ਵਾਂਝੀ ਹੋ ਗਈ ਸੀ। ਵੱਡੀ ਹੋਈ ਤਾਂ ਉਮੰਗ ਨੂੰ ਨੌਕਰੀ ਵੀ ਲੱਗ ਗਈ। ਹਵੇਲੀ ਵਿੱਚ ਸਭ ਬਹੁਤ ਖੁਸ਼ ਸੀ। ਅੰਮਾ ਵੀ ਹੁਣ ਬੁੱਢੀ ਹੋ ਚੁੱਕੀ ਸੀ। ਉਮੰਗ ਉਸ ਦਾ ਬਹੁਤ ਖਿਆਲ ਰੱਖਦੀ। ਅੰਮਾ ਉਸ ਦੀ ਤਰੱਕੀ ਦੇਖ-ਦੇਖ ਆਪਣੇ ਤੇ ਨਾਜ਼ ਕਰਦੀ। ਇੱਕ ਦਿਨ ਉਮੰਗ ਸਵੇਰੇ-ਸਵੇਰੇ ਕੰਮ ਤੇ ਜਾ ਰਹੀ ਸੀ ਕਿ ਉਸ ਨੂੰ ਇੱਕ ਕੂੜੇ ਦੇ ਢੇਰ ਤੋਂ ਰੋਣ ਦੀ ਆਵਾਜ਼ ਆਈ। ਉਸ ਦਾ ਦਿਲ ਇੱਕਦਮ ਬੈਠ ਗਿਆ। ਉਸ ਨੇ ਜਦ ਮੁੜ ਕੇ ਦੇਖਿਆ ਤਾਂ ਕੂੜੇ ਦੇ ਢੇਰ ਵਿੱਚ ਇੱਕ ਕੱਪੜੇ ਵਿੱਚ ਨਵਜੰਮੀ ਇੱਕ ਕੁੜੀ ਲਪੇਟੀ ਪਈ ਸੀ, ਜੋ ਐਵੇਂ ਜਾਪ ਰਿਹਾ ਸੀ ਕਿ ਜ਼ੋਰ-ਜ਼ੋਰ ਦੀ ਦੁਹਾਈ ਦਿੰਦੀ ਹੋਵੇ ਕਿ ਮੈਨੂੰ ਬਚਾ ਲਓ। ਉਮੰਗ ਨੇ ਉਸ ਨੂੰ ਚੁੱਕ ਕੇ ਆਪਣੇ ਸੀਨੇ ਨਾਲ ਲਾ ਲਿਆ ਤੇ ਬਹੁਤ ਰੋਈ। ਉਹ ਸੋਚ ਰਹੀ ਸੀ ਕਿ ਮੇਰੇ ਵਿੱਚ ਤਾਂ ਸਮਾਜ ਦੇ ਕਹਿਣ ਅਨੁਸਾਰ ਇੱਕ ਕਮੀ ਸੀ, ਪਰ ਇਸ ਨੰਨ੍ਹੀ ਜਾਨ ਵਿੱਚ ਤਾਂ ਕੋਈ ਕਮੀ ਨਹੀਂ।
ਇਹ ਤਾਂ ਇੱਕ ਕੁੜੀ ਹੈ, ਤੇ ਉਹ ਵੀ ਇੱਕ ਫੁੱਲ ਵਰਗੀ ਕੁੜੀ ਜੋ ਕੂੜੇ ਦੇ ਢੇਰ ਵਿੱਚ ਵੀ ਮਹਿਕ ਰਹੀ ਸੀ। ਫਿਰ ਉਸ ਨੂੰ ਇਸ ਤਰ੍ਹਾਂ ਕਿਉਂ ਉਸਦੇ ਮਾਂ-ਬਾਪ ਨੇ ਆਪਣੇ ਤੋਂ ਅਲੱਗ ਕੀਤਾ? ਇਹ ਫੁੱਲ ਦੀ ਟਾਹਣੀ ਤੋੜ ਇਸ ਨੂੰ ਕੁਚਲ ਕੇ ਕਿਉਂ ਕੂੜੇ ਦੇ ਢੇਰ ਵਿੱਚ ਸੁੱਟਿਆ? ਇਹਨਾਂ ਸੋਚਾਂ ਨੂੰ ਸੋਚਦੇ-ਸੋਚਦੇ ਉਸਨੇ ਕੰਮ 'ਤੇ ਜਾਣ ਵਾਲਾ ਰਸਤਾ ਬਦਲ ਲਿਆ ਤੇ ਵਾਪਸ ਉਸ ਫੁੱਲ ਭਰ ਬੱਚੀ ਨੂੰ ਹਵੇਲੀ ਲੈ ਆਈ। ਹੁਣ ਉਮੰਗ ਨੇ ਆਪਣੀ ਪੂਰੀ ਜ਼ਿੰਦਗੀ ਉਸ ਬੱਚੀ ਨੂੰ ਸਮਰਪਿਤ ਕਰ ਦਿੱਤੀ, ਜਿਸ ਨੂੰ ਉਸਦੇ ਮਾਂ-ਬਾਪ ਨੇ ਆਪਣੇ ਸੀਨੇ ਨਾਲੋਂ ਉਤਾਰ ਕੇ ਕੂੜੇ ਦੇ ਢੇਰ ਵਿੱਚ ਸੁੱਟ ਦਿੱਤਾ ਸੀ।